ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਤਾਂ ਵੈਸੇ ਅੱਜ ਇੰਨੀ ਠੀਕ ਨਹੀਂ ਗੀ, ਕਿਉਂਕਿ ਮੈਨੂੰ ਕੱਲ੍ਹ ਸੁਬਾਹ ਵੀ ਸੀਗਾ, ਫਿਰ ਇੱਦਾਂ ਹੀ ਮੈਂ ਮੈਡੀਸਨ ਲੈ ਕੇ ਗਈ ਸੀਗੀ ਕੰਮ ਤੇ। ਹੁਣ ਵੀ ਮੈਂ ਕੰਮ ਤੋਂ ਆ ਕੇ ਪਹਿਲਾਂ ਰੈਸਟ ਕਰਨ ਲੱਗ ਗਈ ਤੇ ਹੁਣ ਮੈਂ ਉੱਠ ਕੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ, ਕਿਉਂਕਿ ਕੱਲ੍ਹ ਨੂੰ ਆਪਾਂ ਨੂੰ ਪਤਾ ਹੀ ਹੈ, ਜਿਵੇਂ ਪੰਜ ਫਰਵਰੀ ਨੂੰ ਕੱਲ੍ਹ ਸਾਲ ਵਾਲੇ ਪੇਪਰ ਜਿਹੜੇ ਕਲਿੱਕ ਹੋ ਗਏ ਸੀਗੇ, ਤੇ ਜਿਹੜੇ ਹੁਣ ਕੱਲ੍ਹ ਨੂੰ ਆ ਸੱਤ ਫਰਵਰੀ ਨੂੰ, ਉਹ ਜਿਹੜੇ Domestic ਪੇਪਰ ਆ ਉਹ ਕਲਿੱਕ ਹੋਣੇ ਆ। ਤੇ ਬਾਕੀ ਆਪਾਂ ਜਿਹੜੀ ਕੱਲ੍ਹ ਵੀਡੀਓ ਪਾਈ ਸੀ, ਜਾਂ ਜਿਹੜੇ ਵੀਰਾਂ ਦੇ ਕੱਲ੍ਹ ਪੇਪਰ ਕਲਿੱਕ ਹੋ ਗਏ ਸੀਗੇ ਸਾਲ ਵਾਲੇ, ਉਹਨਾਂ ਦੇ ਬਹੁਤ ਕਮੈਂਟ ਆਏ ਪਏ ਸੀ। ਤੇ ਜਾਂ ਜਿਨ੍ਹਾਂ ਦੇ ਬਾਰਾਂ ਫਰਵਰੀ ਨੂੰ ਹੋਣੇ ਆ ਨੌ ਮਹੀਨੇ ਵਾਲੇ, ਉਹਨਾਂ ਦੇ ਵੀ ਕਮੈਂਟ ਆਏ ਸੀ। ਤੇ ਜਾਂ ਹੁਣ ਜਿਹੜੇ ਜਿਨ੍ਹਾਂ ਦੇ Domestic ਪੇਪਰ ਆ ਕੱਲ੍ਹ ਨੂੰ ਫਿਲ ਹੋਣੇ ਆ, ਜਿਨ੍ਹਾਂ ਨੇ ਕਲਿੱਕ ਹੋਣੇ ਆ, ਤੇ ਫਾਈਲਾਂ ਜਿਨ੍ਹਾਂ ਦੀਆਂ ਤੀਹ ਨਵੰਬਰ ਤੱਕ ਸਾਰੀਆਂ ਤਿਆਰ ਹੋਈਆਂ ਸੀ ਨਵੰਬਰ ਦੇ ਮਹੀਨੇ ਵਿੱਚ, ਤੇ ਵੀਰਾਂ ਦੇ ਕੱਲ੍ਹ ਨੂੰ ਭਰੇ ਜਾਣੇ ਆ। ਕਈਆਂ ਦੇ ਕੱਲ੍ਹ ਭਰੇ ਗਏ ਆ, ਕਈਆਂ ਦੇ ਬਾਰਾਂ ਤਰੀਕ ਨੂੰ ਭਰੇ ਜਾਣੇ ਆ, ਤੇ ਉਹਨਾਂ ਦੇ ਵੀ ਕਮੈਂਟ ਆਏ ਸੀ। ਤੇ ਹੁਣ ਆਪਾਂ ਕੱਲਾ ਕੱਲਾ ਤਾਂ ਨਹੀਂ ਕਮੈਂਟ ਪੜ੍ਹਦੇ ਗੇ, ਕਿਉਂਕਿ ਮੈਂ ਵੀ ਠੀਕ ਨਹੀਂ ਕਰਕੇ, ਤੇ ਆਪਾਂ ਅੱਜ ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਉਂਦੇ। ਸਿਰਫ ਆਪਾਂ ਤੁਹਾਨੂੰ ਇਹੀ ਕੱਲ੍ਹ ਨੂੰ ਜਿਹੜੇ ਪੇਪਰ ਆ ਹੈ ਨਾ, Domestic ਪੇਪਰਾਂ ਦੀ ਜਿਹੜੀ ਡੇਟ ਆ ਸੱਤ ਤਰੀਕ ਆ, ਤੇ ਉਹ ਕੱਲ੍ਹ ਨੂੰ ਨੌ ਵਜੇ ਤੋਂ, ਮਤਲਬ ਨੌ ਵਜੇ ਸਟਾਰਟ ਹੋ ਜਾਣੇ, ਕਲਿੱਕ ਹੋਣੇ ਆ। ਤੇ ਆਪਾਂ ਤੁਹਾਨੂੰ ਇੱਥੇ ਦੱਸ ਦਿੰਦੇ ਹਾਂ ਵੀ ਜਿਹੜੇ ਨੌ ਮਹੀਨੇ ਵਾਲੇ ਆ ਸਾਲ ਵਾਲੇ ਪੇਪਰ ਕੱਲ੍ਹ ਕਲਿੱਕ ਹੋਏ ਆ, ਤੇ ਜਿਹੜੇ ਨੌ ਸਾਲ ਵਾਲੇ ਪੇਪਰ ਪੰਜ ਫਰਵਰੀ ਨੂੰ ਕਲਿੱਕ ਹੋਏ ਆ, ਜਿਹੜੇ ਨੌ ਮਹੀਨੇ ਵਾਲੇ ਬਾਰਾਂ ਨੂੰ ਹੋਣੇ ਆ। ਤੇ ਵੀ ਉਸ ਤਰ੍ਹਾਂ ਨਹੀਂ ਗਾ, ਜਿਹੜੇ Domestic ਪੇਪਰ ਆ ਇਹਨਾਂ ਦਾ ਜਿਹੜਾ ਕੋਟਾ ਬਹੁਤ ਘੱਟ ਸੀਗਾ, ਤੇ ਜਿਹੜੇ ਫਾਈਲਾਂ ਬਹੁਤ ਜ਼ਿਆਦਾ ਤਿਆਰ ਹੋਈਆਂ ਵਾ, ਤੇ ਇਸ ਕਰਕੇ ਕੱਲ੍ਹ ਨੂੰ ਆ ਜਿਹੜੀ ਵੀ ਸਾਈਡਾਂ ਜਿਹੜੀਆਂ ਬਲੋਕ ਹੋਣ ਦੇ ਵੀ ਜਿਹੜੇ ਪੂਰੇ ਪੂਰੇ ਚਾਂਸ ਆ, ਉਹ ਜਦੋਂ ਕੱਲ੍ਹ ਨੂੰ ਪੇਪਰ ਕਲਿੱਕ ਹੋ ਗਏ, ਉਦੋਂ ਬਾਅਦ ਵੀ ਆਪਾਂ ਤੁਹਾਡੇ ਨਾਲ ਵੀਡੀਓ ਬਣਾਵਾਂਗੇ। ਤੇ ਹੋ ਸਕਦਾ ਵੀ ਦੂਜੇ ਚੈਨਲ 'ਤੇ ਇਹ ਉਸ ਟਾਈਮ ਹੀ ਪਾ ਦੇਣ ਜਦੋਂ ਪੇਪਰ ਕਲਿੱਕ ਹੋ ਗਏ, ਵੀ ਕਿੱਦਾਂ ਰਿਹਾ ਜਾਂ ਕਿਵੇਂ ਸਾਈਡਾਂ ਬਲੋਕ ਹੋਈਆਂ ਜਾਂ ਕਿੰਨੇ ਸਕਿੰਟਾਂ 'ਤੇ ਜਾਂ ਮਿੰਟਾਂ 'ਤੇ ਚਲੇ ਗਏ ਆ। ਉਹ ਤਾਂ ਪੱਕਾ ਹੀ ਪੂਰਾ ਹੀ ਆਪਾਂ ਤੁਹਾਨੂੰ ਕਹਿੰਦੇ ਹਾਂ ਵੀ ਉਹ ਮਿੰਟਾਂ 'ਤੇ ਹੀ ਜਾਣਗੇ, ਕਿਉਂਕਿ ਸਾਈਡਾਂ ਵੀ ਬਲੋਕ ਹੋਣਗੀਆਂ, ਕਿਉਂਕਿ ਕੋਟਾ ਬਹੁਤ ਜ਼ਿਆਦਾ ਵਾ, ਭਰੇ ਪੇਪਰ ਫਾਈਲਾਂ ਬਹੁਤ ਤਿਆਰ ਹੋਈਆਂ ਵਾ, ਤੇ ਜਿਹੜਾ ਕੋਟਾ ਸੀਗਾ ਉਹਦਾ ਬਹੁਤ ਘੱਟ ਸੀਗਾ। ਜਿਵੇਂ ਕਿ ਹੁਣ ਸਾਲ ਵਾਲੇ ਪੇਪਰਾਂ ਦਾ ਤੇ ਨੌ ਮਹੀਨੇ ਵਾਲਿਆਂ ਦਾ ਪੇਪਰਾਂ ਦਾ ਕੋਟਾ ਜ਼ਿਆਦਾ ਸੀਗਾ, ਤੇ ਜਿਹੜੇ ਫਾਈਲਾਂ ਘੱਟ ਤਿਆਰ ਹੋਈਆਂ ਵਾ, ਤੇ ਆਰਾਮ ਨਾਲ ਜਿਹੜੇ ਕੱਲ੍ਹ ਭਰੇ ਗਏ ਸੀ, ਆਪਾਂ ਕੱਲ੍ਹ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਹਾਂਜੀ, ਜਦੋਂ ਕੱਲ੍ਹ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਉਦੋਂ ਬਾਅਦ ਵੀਰਾਂ ਦੇ ਬਹੁਤ ਕਮੈਂਟ ਆਏ ਆ ਬਈ ਕਿੰਨੇ ਚਾਂਸ ਆ ਜੀ ਸਾਡੇ ਪੇਪਰ ਅੱਜ ਫਿਲ ਹੋ ਗਏ ਆ, ਕਲਿੱਕ ਹੋ ਗਏ ਆ, ਤੇ ਕਿੰਨੇ ਚਾਂਸ ਆ ਵੀ ਜਿਹੜੇ ਉਹਦੇ ਨਿਕਲਦੇ। ਹਾਂਜੀ, ਜੇ ਤੁਹਾਡੇ ਪੇਪਰ ਕੱਲ੍ਹ ਕਲਿੱਕ ਹੋ ਗਏ ਆ, ਉਹਦੇ ਜਿਹੜੇ ਸੌ ਪਰਸੈਂਟ ਹੀ ਚਾਂਸ ਆ ਨਿਕਲਦੇ, ਕਿਉਂਕਿ ਇਸ ਵਾਰ ਸਾਰੇ ਪੇਪਰ ਪਹਿਲਾਂ ਲਾ ਕੇ ਆਪਾਂ ਉਹੀ ਗੱਲਬਾਤ ਚਲੋ ਸਾਰੀਆਂ ਵੀਡੀਓ 'ਚ ਹੀ ਆਪਾਂ ਉਹੀ ਕਰਦੇ ਹਾਂ, ਕਿਉਂਕਿ ਆਪਣੀ ਗੱਲਬਾਤ ਹੀ ਹੁਣ ਇਹੀ ਆ ਹੈ ਨਾ, ਪੇਪਰਾਂ ਨੂੰ ਲੈ ਕੇ ਆ। ਬਾਕੀ ਜਦੋਂ ਆਪਣੇ ਨਾਲ ਨਵੇਂ ਵੀਰ ਭੈਣ ਜੁੜਦੇ ਆ ਤੇ ਚਲੋ ਉਹਨਾਂ ਨੂੰ ਨਹੀਂ ਪਤਾ ਹੁੰਦਾ ਵਾ, ਉਹਨਾਂ ਨੂੰ ਵੀ ਲੱਗ ਜਾਂਦਾ ਵੀ ਜਿਹੜੇ ਪੇਪਰ ਸੀਗੇ ਨਾ, ਇਹ ਇਸ ਵਾਰ ਦੋ ਮਹੀਨਿਆਂ ਦਾ ਟਾਈਮ ਸੀਗਾ, ਉਦੋਂ ਇਹਨਾਂ ਨੇ ਸਾਰੀ ਚੈਕਿੰਗ ਕਰਕੇ ਸਾਰੀ ਚੈਕਿੰਗ ਕਰਕੇ ਫੇਰ ਹੀ ਮਤਲਬ Click Date ਕੱਲ੍ਹ ਸੀਗੀ। ਅਤੇ ਜਿਹਦੇ ਵੀ ਮਤਲਬ ਵਿੱਚ ਇਹਨਾਂ ਨੇ ਟਾਈਮ ਵੀ ਦਿੱਤਾ ਸੀਗਾ ਤੇਰ੍ਹਾਂ ਜਨਵਰੀ ਤੋਂ ਮੈਨੂੰ ਲੱਗਦਾ ਉੱਨੀ ਜਨਵਰੀ ਤੱਕ, ਜਿਨ੍ਹਾਂ ਦੇ ਪੇਪਰ ਕੋਈ ਘੱਟ ਸੀ ਮੰਗਿਆ ਸੀਗਾ ਉਹਨਾਂ ਤੋਂ। ਅਤੇ ਇਸ ਵਾਰ ਮਤਲਬ ਸਾਰਾ ਕੁਛ ਲੱਗ ਕੇ ਫੇਰ ਹੀ ਪੇਪਰ ਕਲਿੱਕ ਹੋਏ ਆ, ਅਤੇ ਜਿਹਦਾ ਸਾਰਾ ਕੁਛ ਤਿਆਰ ਸੀ ਉਹਦਾ ਹੀ ਪੇਪਰ ਕਲਿੱਕ ਹੋਏ ਆ ਅਤੇ ਉਹਦੇ ਪੂਰੇ ਹੀ ਚਾਂਸ ਆ ਵੀ ਪੇਪਰ ਨਿਕਲਣਗੇ, ਕਿਉਂਕਿ ਇਸ ਵਾਰ ਨਾ ਤਾਂ ਕੋਈ ਕੋਟੇ ਦਾ ਚੱਕਰ ਪੈਣਾ, ਨਾ ਕੋਈ ਟਾਈਮਿੰਗ ਦਾ ਚੱਕਰ ਪੈਣਾ, ਸੌ ਪਰਸੈਂਟ ਹੀ ਚਾਂਸ ਆ ਜਿਹੜੇ ਪੇਪਰ ਨਿਕਲਣਗੇ। ਵੀਰਾਂ ਦੇ ਬਹੁਤ ਕਮੈਂਟ ਆ ਰਹੇ ਆ ਵੀ ਪੇਪਰਾਂ ਦੇ ਕਿੰਨੇ ਚਾਂਸ ਆ ਜੀ, ਸਾਡੇ ਪੇਪਰ ਕੱਲ੍ਹ ਕਲਿੱਕ ਹੋ ਗਏ ਆ, ਵੀ ਸਾਡੇ ਪੇਪਰ ਨਿਕਲਣਗੇ। ਹਾਂਜੀ ਹਾਂਜੀ, ਪੂਰੇ ਤੁਹਾਡੇ ਪੇਪਰ ਆ ਜਿਹੜੇ ਸੌ ਪਰਸੈਂਟ ਨਿਕਲਣੇ ਨਿਕਲਣੇ ਆ, ਅਤੇ ਤੁਸੀਂ ਆਪਦੀ ਜਿਹੜੀ ਤਿਆਰੀ ਆ ਉਹ ਸ਼ੁਰੂ ਕਰ ਲਓ। ਇਹਦੇ ਰਹਿੰਦੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਵੀ ਨੌ ਮਹੀਨਿਆਂ ਵਾਲੇ ਪੇਪਰ ਦੇ ਵੀ ਜੀ ਕਿੰਨੇ ਚਾਂਸ ਆ ਨਿਕਲਣ ਦੇ। ਜੀ ਨੌ ਮਹੀਨੇ ਵਾਲੇ ਪੇਪਰ ਆ ਜਿਹੜੇ ਸੀਜ਼ਨਲ ਪੇਪਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਵੀ ਜਿਹੜੇ ਪੂਰੇ ਪੂਰੇ ਚਾਂਸ ਆ ਨਿਕਲਣ ਦੇ, ਕਿਉਂਕਿ ਉਹ ਵੀ ਬਹੁਤ ਕੋਟਾ ਜਿਹੜਾ ਕੋਕਾ ਕੋਟਾ ਮਤਲਬ ਜ਼ਿਆਦਾ ਸੀਗਾ, ਪੇਪਰ ਘੱਟ ਫਾਈਲਾਂ ਤਿਆਰ ਹੋਈਆਂ ਅਤੇ ਭਰੇ ਵੀ ਆਰਾਮ ਨਾਲ ਜਾਣਗੇ ਅਤੇ ਨਿਕਲਣੇ ਵੀ ਉਹ ਸਾਰੇ ਵੀ ਜਿਨ੍ਹਾਂ ਦੇ ਫਾਈਲਾਂ ਜਿਨ੍ਹਾਂ ਦੇ ਕਲਿੱਕ ਹੋ ਗਏ, ਮਤਲਬ ਸਮਝ ਲਓ ਉਹਨਾਂ ਦਾ ਪੇਪਰ ਨਿਕਲ ਹੀ ਆਏ। ਬਾਕੀ ਵੀਰ ਪੁੱਛ ਰਹੇ ਸੀਗੇ ਵੀ ਮਤਲਬ ਟਾਈਮ ਬਈ ਕਿੰਨਾ ਟਾਈਮ ਲੱਗ ਜੂਗਾ। ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਚਲੋ ਆਪਾਂ ਫਿਰ ਵੀ ਦੱਸ ਦਿੰਦੇ ਹਾਂ। ਜਿਹੜੇ ਸਾਲ ਵਾਲੇ ਪੇਪਰਾਂ ਦੀ ਟਾਈਮਿੰਗ ਹੁੰਦੀ ਆ, ਇਹਨਾਂ ਦੀ ਸੱਠ ਦਿਨਾਂ ਦੀ ਹੁੰਦੀ ਆ, ਸੱਠਾਂ ਦਿਨਾਂ ਦੇ ਵਿੱਚ ਵਿੱਚ। ਬਾਕੀ ਜਿਹੜੇ ਨੌ ਮਹੀਨੇ ਵਾਲੇ ਪੇਪਰ ਹੁੰਦੇ ਆ, ਉਹ ਵੀਹਾਂ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਕੱਢਣੇ ਹੁੰਦੇ, ਕਿਉਂਕਿ ਉਹ ਸੀਜ਼ਨ ਪੇਪਰ ਹੁੰਦੇ ਆ ਅਤੇ ਉਹ ਹੁਣ ਪਤਾ ਹੀ ਆ ਵੀ ਕਿਸ ਵੀ ਕੰਮ ਦੇ ਲਈ ਉਹਨਾਂ ਨੂੰ ਲੋੜ ਆ, ਕਿਉਂਕਿ ਸੀਜ਼ਨ ਦੇ ਵਾਸਤੇ ਥੋੜ੍ਹਾ ਟਾਈਮ ਦਾ ਵੀਜ਼ਾ ਲੱਗਦਾ ਹੁੰਦਾ ਵਾ ਅਤੇ ਉਹ ਜਲਦੀ ਉਹ ਪਹਿਲਾਂ ਇਹ ਚੈਕਿੰਗ ਕਰਕੇ ਕੱਢ ਦਿੰਦੇ ਆ। ਅਤੇ ਇਸ ਵਾਰ ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਸਾਰਾ ਕੁਛ ਠੀਕ ਆ, ਸਾਰਾ ਕੁਛ ਪਹਿਲਾਂ ਲੱਗਾ ਹੀ ਆ, ਹੋ ਸਕਦਾ ਵਾ ਜਿਹੜਾ ਇਹ ਟਾਈਮ ਮਤਲਬ ਘੱਟ ਲਾ ਦੇਣ, ਜਲਦੀ ਪੇਪਰ ਨਿਕਲਣ ਦੇ ਪੂਰੇ ਚਾਂਸ ਆ, ਕਿਉਂਕਿ ਇਸ ਵਾਰ ਤਾਂ ਸਾਰਾ ਕੁਛ ਪਹਿਲਾਂ ਹੀ ਚੈੱਕ ਹੋਇਆ, ਨਾ ਜ਼ਿਆਦਾ ਪੇਪਰ ਭਰੇ ਗਏ ਆ ਅਤੇ ਨਾ ਇੰਨੀ ਛਾਣਬੀਣ ਹੋਣੀ ਆ, ਕਿਉਂਕਿ ਸਾਰਾ ਕੁਛ ਪਹਿਲਾਂ ਹੋ ਗਿਆ ਵਾ ਅਤੇ ਫੇਰ ਹੀ ਪੇਪਰ ਕਲਿੱਕ ਹੋਏ ਆ। ਅਤੇ ਹੋ ਸਕਦਾ ਵੀ ਥੋੜ੍ਹੇ ਦਿਨਾਂ ਦੇ ਬਾਅਦ ਹੀ ਇਹ ਜਿਹੜੇ ਪੇਪਰ ਨਿਕਲਦੇ ਸਟਾਰਟ ਹੋ ਜਾਣ। ਉਹ ਕੋਈ ਕੋਈ ਗੱਲ ਨਹੀਂ, ਆਪਣੇ ਦੋਨਾਂ ਚੈਨਲਾਂ ਤੋਂ ਆਪਾਂ ਨੂੰ ਜਿੱਦਣ ਵੀ ਪੇਪਰ ਨਿਕਲਣੇ ਸਟਾਰਟ ਹੋ ਗਏ ਅਤੇ ਆਪਾਂ ਤੁਹਾਡੇ ਨਾਲ ਉਹ ਵੀਡੀਓ ਜ਼ਰੂਰ ਜਿਹੜੀ ਸ਼ੇਅਰ ਕਰਾਂਗੇ। ਬਾਕੀ ਜਿਹੜੇ Domestic ਪੇਪਰ ਆ, ਉਹਨਾਂ ਦੀ ਗੱਲ ਆਪਾਂ ਕੀਤੀ ਆ, ਜਿਨ੍ਹਾਂ ਦੇ ਕੱਲ੍ਹ ਨੂੰ ਜਿਹੜੇ ਫਿਲ ਹੋਣੇ ਆ, ਉਹ ਮਤਲਬ ਚਾਂਸ ਉਹਨਾਂ ਦੇ ਵੀ ਬਹੁਤ, ਆਪਾਂ ਵੀਰਾਂ ਨੂੰ ਉਹ ਸੌ ਪਰਸੈਂਟ ਨਹੀਂ ਕਹਿ ਸਕਦੇ ਜਿਨ੍ਹਾਂ ਦੇ ਕਲਿੱਕ ਹੋ ਗਏ ਕੱਲ੍ਹ ਨੂੰ ਬਈ ਸੌ ਪਰਸੈਂਟ ਹੀ ਤੁਹਾਡੇ ਨਿਕਲਣਗੇ ਨਿਕਲਣਗੇ, ਕਿਉਂਕਿ ਉਹ ਕੋਟਾ ਬਹੁਤ ਜ਼ਿਆਦਾ ਵਾ। ਅਤੇ ਉਹ ਵੇਖਦੇ ਆ ਵੀ ਕੀ ਹਿਸਾਬ ਕਿਤਾਬ ਇਸ ਵਾਰ ਹੁੰਦਾ। ਜਿਹੜੇ ਤਾਂ ਮਿੰਟਾਂ ਸਕਿੰਟਾਂ 'ਚ ਚਲੇ ਗਏ ਜਾਂ ਜ਼ਿਲ੍ਹੇ 'ਚ ਜਿਹਦੇ 'ਚ ਜ਼ਿਲ੍ਹੇ 'ਚ ਘ ਕੋਟਾ ਮਤਲਬ ਘੱਟ ਜ਼ਿਆਦਾ ਸੀਗਾ, ਉੱਥੇ ਪੇਪਰ ਭਰੇ ਗਏ ਆ ਘੱਟ, ਉੱਥੇ ਨਿਕਲਣ ਦੇ ਚਾਂਸ ਆ। ਅਤੇ ਹੁਣ ਉਹ ਕੱਲ੍ਹ ਨੂੰ ਵੇਖਦੇ ਹਾਂ। ਬਾਕੀ ਵੀਰ ਸਲਿੱਪਾਂ ਦੀ ਗੱਲ ਕਰਦੇ ਸੀ। ਹਾਂਜੀ, ਸਲਿੱਪਾਂ ਵੀ ਕਦੋਂ ਮਿਲਣਗੀਆਂ? ਸਲਿੱਪਾਂ ਤਾਂ ਜੀ ਤੁਹਾਡੇ ਜੇ ਤੋਂ ਤੁਸੀਂ ਪੇਪਰ ਭਰਾਏ ਆ, ਮਾਲਕ ਤੋਂ ਜਾਂ ਏਜੰਟ 'ਤੇ ਡਿਪੈਂਡ ਕਰਦਾ ਵਾ। ਅਤੇ ਸਲਿੱਪਾਂ ਤਾਂ ਵੈਸੇ ਵਾਰੀ ਸਪੈਡ I D ਨਾਲ ਕੱਢ ਕੇ ਤੁਹਾਨੂੰ ਦੇ ਸਕਦੇ ਆ। ਵੈਸੇ ਜ਼ਿਆਦਾ ਚਾਂਸ ਤਾਂ ਬਾਰਾਂ ਤਰੀਕ ਤੋਂ ਬਾਅਦ ਹੀ ਮਿਲਣਗੇ, ਕਿਉਂਕਿ ਬਾਰਾਂ ਤਰੀਕ ਤੱਕ ਜਿਹੜੇ ਪੇਪਰ ਆ ਹੋ ਜਾਣਗੇ ਖਤਮ, ਭਰੇ ਜਾਣਗੇ, ਅਤੇ ਉਸ ਤੋਂ ਬਾਅਦ ਹੀ ਤੁਹਾਨੂੰ, ਤੁਸੀਂ ਓਨਾ ਚਿਰ ਵੇਟ ਕਰ ਲਓ। ਵੈਸੇ ਹਫ਼ਤਾ ਕੁ ਤਾਂ ਲੱਗ ਹੀ ਜਾਂਦਾ ਸਲਿੱਪਾਂ ਮਿਲਣ ਨੂੰ, ਅਤੇ ਉਸ ਤੋਂ ਬਾਅਦ ਜਿਹਤੋਂ ਵੀ ਤੁਸੀਂ ਪੇਪਰ ਭਰਾਏ ਆ, ਆਪਦੀਆਂ ਸਲਿੱਪਾਂ ਜਿਹੜੀਆਂ ਤੁਸੀਂ ਮੰਗ ਸਕਦੇ ਆ। ਹਾਂਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਕਿਉਂਕਿ ਮੈਂ ਹੁਣ ਇਕੱਲਾ ਇਕੱਲਾ ਕਮੈਂਟ ਨਹੀਂ ਪੜ੍ਹਦੀ ਗੀ, ਅਤੇ ਕਿਉਂਕਿ ਉੱਥੇ ਬਸ ਟਾਈਮ ਵੀ ਲੱਗ ਜਾਣਾ, ਅਤੇ ਸਾਰੇ ਕਮੈਂਟ ਬਸ ਇੱਦਾਂ ਹੀ ਨਾਲ ਮਿਲਦੇ ਜੁਲਦੇ ਆ ਪੇਪਰਾਂ ਦੇ। ਅਤੇ ਵੀ ਮੇਰੇ ਮੈਸੇਜ ਜਿਨ੍ਹਾਂ ਜਿਨ੍ਹਾਂ ਨੇ ਪੇਪਰ ਭਰਾਏ ਆ ਵੀਰਾਂ ਦੇ ਜਾਂ ਜਿਨ੍ਹਾਂ ਨੇ ਨੌ ਤਰੀਕ ਨੂੰ ਭਰੇ ਜਾਣੇ ਆ, ਅਤੇ ਉਹਦੇ ਨਾਲ ਹੀ ਆ ਵੀ ਨਾਲ ਮਿਲਦੇ ਜੁਲਦੇ ਆ ਪੇਪਰਾਂ ਬਾਰੇ। ਅਤੇ ਹੋਰ ਮੈਨੂੰ ਨਹੀਂ ਕੋਈ ਦਿਮਾਗ 'ਚ ਆ ਰਿਹਾ ਕੋਈ ਕਮੈਂਟ, ਵੈਸੇ ਤਾਂ ਮੈਂ ਪੜ੍ਹੇ ਸੀਗੇ ਅੱਜ, ਅਤੇ ਵੀ ਚੱਲ ਜੇ ਕੋਈ ਰਹਿ ਵੀ ਗਿਆ ਕੋਈ ਗੱਲ ਨਹੀਂ, ਉਹ ਆਪਾਂ ਤੁਹਾਨੂੰ ਰਿਪਲਾਈ ਦੇ ਦਾਂਗੇ ਜਾਂ ਫਿਰ ਆਪਾਂ ਅਗਲੀ ਵੀਡੀਓ 'ਚ ਦੇ ਦਾਂਗੇ। ਅਤੇ ਬਸ ਇੱਦਾਂ ਇਹ ਜਿਹੜੇ ਸੇਮ ਹੀ ਕਮੈਂਟ ਆ ਰਹੇ ਸੀਗੇ, ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਠੀਕ ਹੈ ਜੀ, ਹੁਣ ਆਪਾਂ ਏਡੀ ਕੁ ਛੋਟੀ ਜਿਹੀ ਵੀਡੀਓ ਹੀ ਆਪਣੀ, ਅਤੇ ਕੱਲ੍ਹ ਨੂੰ ਆਪਾਂ ਜਦੋਂ ਹੀ ਪੇਪਰ ਕਲੈਕ ਹੋ ਗਏ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੇਵਾਂਗੇ ਅਪਡੇਟ ਵੀ ਕਿਵੇਂ ਰਿਹਾ ਕੱਲ੍ਹ, ਕਿਵੇਂ Domestic ਪੇਪਰ ਵੀ ਜਾਂ ਕਿਵੇਂ ਭਰੇ ਗਏ, ਕਿਵੇਂ ਮਿੰਟਾਂ ਸਕਿੰਟਾਂ 'ਚ ਚਲੇ ਗਏ। ਬਾਕੀ ਹੋਰ ਗੱਲ ਵੀ ਇੱਦਾਂ ਇੱਕ ਕਮੈਂਟ ਆਇਆ ਸੀ, ਇੱਦਾਂ ਹੀ ਬਸ ਜਦੋਂ ਆਪਾਂ ਗੱਲਾਂ ਕਰਦੇ ਹਾਂ ਉਹ ਕਮੈਂਟ ਫਿਰ ਯਾਦ ਆ ਜਾਂਦੇ ਜਿਹੜੇ ਪੜ੍ਹੇ ਸੀਗੇ। ਅਤੇ ਵੀ ਮਤਲਬ ਕਿਵੇਂ ਪਤਾ ਲੱਗੂਗਾ ਵੀ ਸਾਡੇ ਕਿੰਨੇ ਵੀ ਵੱਜ ਕੇ ਕਿੰਨੇ ਸਕਿੰਟ 'ਤੇ ਜਾਂ ਮਿੰਟਾਂ 'ਚ ਤਾਂ ਕਿਸੇ ਦੇ ਹੀ ਗਏ ਹੋਣੇ ਆ ਇਸ ਵਾਰੀ, ਵੀ ਕਿੰਨੇ ਮਿੰਟ ਸਕਿੰਟਾਂ 'ਤੇ ਸਾਡੇ ਭਰੇ ਗਏ ਆ। ਹਾਂਜੀ, ਉਹ ਤੁਹਾਨੂੰ ਜਦੋਂ Slip ਮਿਲ ਗਈ ਹੈ ਨਾ, ਰਸੀਦ ਮਿਲ ਗਈ, ਜਦੋਂ ਫਿਰ ਤੁਹਾਡੇ ਪੇਪਰ ਭਰਿਆ ਜਾਂ ਏਜੰਟ ਨੇ ਜਾਂ ਮਾਲਕ ਨੇ ਜਾਂ ਕਿਸੇ ਰਿਸ਼ਤੇਦਾਰ ਨੇ ਤੁਹਾਨੂੰ ਸੈਂਡ ਕਰਤੀ ਆ, ਅਤੇ ਉਹਦੇ ਵਿੱਚ ਸਾਰਾ ਕੁਛ ਲਿਖਿਆ ਹੁੰਦਾ ਵਾ ਵੀ ਕਿੰਨੇ ਮਿੰਟ 'ਤੇ ਕਿੱਥੇ ਕਿਹੜੇ ਜ਼ਿਲ੍ਹੇ 'ਚ ਤੁਹਾਡੇ ਪੇਪਰ ਭਰੇ ਗਏ ਆ। ਬਾਕੀ ਤੁਹਾਡਾ ਨਾਮ ਸਾਰਾ ਕੁਛ ਉਹ ਤੁਸੀਂ ਡੇਟ ਆਫ ਬਰਥ ਹੁੰਦੀ ਆ, ਉਹ ਤੁਸੀਂ ਨਾਲੇ ਚੈੱਕ ਵੀ ਕਰ ਸਕਦੇ ਆ ਵੀ ਕੋਈ ਗਲਤੀ ਤਾਂ ਨਹੀਂ। ਅਤੇ ਬਾਕੀ ਮਿੰਟ ਸਕਿੰਟਾਂ ਦੇ ਵਿੱਚ ਜਿੰਨੇ ਵੀ ਤੁਹਾਡੇ ਭਰੇ ਗਏ ਆ, ਅਤੇ ਉਹ ਸਾਰਾ ਕੁਛ ਉਹਦੇ ਵਿੱਚ ਹੀ Slip ਦੇ ਵਿੱਚ ਹੁੰਦਾ ਵਾ, ਅਤੇ ਉਹ ਜਦੋਂ ਤੁਹਾਨੂੰ Slip ਮਿਲ ਗਈ ਤੁਹਾਨੂੰ ਸਾਰਾ ਕੁਛ ਪਤਾ ਲੱਗ ਜੂਗਾ। ਅਤੇ ਹਾਂਜੀ, ਇੱਕ ਹੋਰ ਗੱਲ, ਜੇ ਵੀਰ ਦੇ ਕਿਸੇ ਦੇ ਵੀ ਮਿੰਟਾਂ 'ਚ ਵੀ ਚਲੇ ਗਏ ਉਹ ਵੀ ਟੈਨਸ਼ਨ ਨਾ ਲੈਣ, ਕਿਉਂਕਿ ਜੇ ਮਿੰਟਾਂ 'ਚ ਵੀ ਚਲੇ ਗਏ ਤਾਂ ਉਹ ਵੀ ਜਿਹੜੇ ਪੇਪਰ ਆ ਇਸ ਵਾਰ ਨਿਕਲਣੇ ਨਿਕਲਣੇ ਆ, ਕਿਉਂਕਿ ਜਿਸ ਹਿਸਾਬ ਨਾਲ ਇਸ ਵਾਰ ਕੋਟਾ ਬਹੁਤ ਘੱਟ ਆ, ਵੀ ਭਰੇ ਬਹੁਤ ਘੱਟ ਗਏ ਆ, ਕੋਟਾ ਜ਼ਿਆਦਾ ਸੀਗਾ, ਅਤੇ ਉਹ ਪੇਪਰ ਜਿਹੜੇ ਨਿਕਲਣੇ ਨਿਕਲਣੇ। ਜੇ ਕਿਸੇ ਵਜ੍ਹਾ ਦੇ ਕਾਰਨ ਕਿਸੇ ਦੇ ਮਿੰਟਾਂ ਦੇ ਵਿੱਚ ਵੀ ਚਲੇ ਗਏ ਆ ਅਤੇ ਉਹ ਵੀ ਵੀਰ ਆ ਜਿਹੜੇ ਟੈਨਸ਼ਨ ਨਾ ਲੈਣ ਵੀ ਸਾਡੇ ਮੈਂ ਸਕਿੰਟਾਂ 'ਚ ਨਹੀਂ ਆਏ, ਕਿਉਂਕਿ ਪਿਛਲੀ ਵਾਰ ਜਦੋਂ ਵੀ ਆਪਾਂ ਇਹੀ ਗੱਲ ਸੁਣਦੇ ਹੁੰਦੇ ਸੀਗੇ ਵੀ ਜਿਹੜੇ ਸਕਿੰਟਾਂ ਦੇ ਵਿੱਚ ਗਏ ਆ ਉਹੀ ਪੇਪਰ ਨਿਕਲਣੇ ਆ, ਮਿੰਟਾਂ ਵਾਲਿਆਂ ਦਾ ਚਾਂਸ ਬਹੁਤ ਘੱਟ ਹੁੰਦਾ। ਅਤੇ ਪਰ ਇਸ ਵਾਰ ਡਰਨ ਦੀ ਕੋਈ ਲੋੜ ਨਹੀਂ ਗੀ, ਅਤੇ ਵੀ ਜਿਹੜੇ ਮਿੰਟਾਂ 'ਚ ਵੀ ਚਲੇ ਗਏ ਆ ਉਹ ਵੀ ਪੇਪਰ ਆ ਜਿਹੜੇ ਨਿਕਲਣੇ ਨਿਕਲਣੇ। ਠੀਕ ਆ ਜੀ, ਆਪਣੀ ਏਡੀ ਛੋਟੀ ਸੀਗੀ ਵੀਡੀਓ ਸੀ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ ਆ, ਅਤੇ ਫਿਰ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਜੇ ਕੋਈ ਕਮੈਂਟ ਹੋਇਆ ਕਿਸੇ ਵੀਰ ਨੇ ਆਪਦਾ ਪੁੱਛਣਾ ਹੋਇਆ ਤੇ ਉਹ ਤੁਸੀਂ ਆਪਾਂ ਨੂੰ ਕਮੈਂਟ ਕਰ, ਜੇ ਕੋਈ ਸਵਾਲ ਹੋਇਆ ਤਾਂ ਕਮੈਂਟ ਕਰਕੇ ਪੁੱਛ ਲਿਓ। ਅਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ। Bye bye.